ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ ਕਿ ਸਮਾਂ ਪੂਰਾ ਹੋ ਚੁੱਕਿਆ ਹੈ ਜਾਂਚ ਦਾ, ਔਰ ਜਾਂਚ ਪੂਰੀ ਹੋਣ ਤੋਂ ਬਾਅਦ ਹੁਣ ਅੱਗੇ ਰਿਪੋਰਟ ਸੌਂਪਣੀ ਸੀ। ਯਾਨੀ ਕਿ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ ਰਘੁਜੀਤ ਵਿਰਕ ਦੀ ਅਗਵਾਈ ਦੇ ਹੇਠ, ਉਸ ਕਮੇਟੀ ਦੇ ਵੱਲੋਂ ਜਾਂਚ ਦਾ ਸਮਾਂ ਜਿਹੜਾ ਉਹ ਪੂਰਾ ਹੋ ਗਿਆ ਹੋਇਆ, ਔਰ ਉਸ ਕਮੇਟੀ ਦੀ ਜਿਹੜੀ ਰਿਪੋਰਟ ਹੈ ਉਹ ਕਹਿੰਦੇ ਕਿ ਸੌਂਪਣੀ ਸੀਗੀ। ਹਾਲਾਂਕਿ ਲੰਘੇ ਕੱਲ੍ਹ ਤੋਂ ਇਹ ਚਰਚਾਵਾਂ ਚੱਲ ਰਹੀਆਂ ਕਿ ਤੀਹ ਜਾਂ ਇਕੱਤੀ ਨੂੰ ਉਹ ਰਿਪੋਰਟ ਸੌਂਪੀ ਜਾਵੇਗੀ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਔਰ ਉਹਨਾਂ ਤੇ ਉਹਨਾਂ ਦੇ ਹੀ ਸਾਂਢੂ ਨੇ ਇਲਜ਼ਾਮ ਲਾਏ ਸੀਗੇ ਆਪਣੀ ਹੀ ਸਾਲੀ ਦੇ ਨਾਲ ਗਲਤ ਰਿਸ਼ਤਿਆਂ ਦੇ, ਔਰ ਉਸ ਤੋਂ ਬਾਅਦ ਇਹ ਵਿਵਾਦ ਇਸ ਹੱਦ ਤੱਕ ਵਧਿਆ ਔਰ ਇਹਦੇ ਮੱਦੇਨਜ਼ਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਕੁਝ ਵੀਡੀਓਜ਼ ਵੀ, ਵੀਡੀਓ ਕਲਿੱਪਸ ਵੀ ਜਾਰੀ ਕੀਤੀਆਂ ਗਈਆਂ। ਵਿਰਸਾ ਸਿੰਘ ਵਲਟੋਹਾ ਦੇ ਨਾਲ ਗੱਲਬਾਤ ਕਰਦਿਆਂ ਦੀਆਂ ਵੀਡੀਓਜ਼ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਕਈ ਵੀਡੀਓਜ਼ ਨੂੰ ਵਿਰਸਾ ਸਿੰਘ ਵਲਟੋਹਾ ਨੇ ਵੀ ਸ਼ੇਅਰ ਕੀਤਾ। ਯਾਨੀ ਕਿ ਮਾਹੌਲ ਗਿਆਨੀ ਹਰਪ੍ਰੀਤ ਸਿੰਘ ਦਾ ਖਾਸਾ ਭਖਿਆ ਹੋਇਆ ਨਜ਼ਰ ਆ ਰਿਹਾ ਸੀ। ਪਰ ਦੂਸਰੇ ਪਾਸੇ ਇੱਕ ਕਮੇਟੀ ਜਿਹੜੀ ਆ ਉਹ ਜਾਂਚ ਕਰ ਰਹੀ ਸੀ, ਜਿਸ ਕਮੇਟੀ ਦੇ ਉੱਤੇ ਪਹਿਲਾਂ ਹੀ ਇਤਰਾਜ਼ ਜਾਰੀ ਸੀ। ਉਹ ਇਤਰਾਜ਼ ਇਹ ਵੀ ਖੜ੍ਹੇ ਕੀਤੇ ਗਏ ਸੀ ਕਿ ਇਸ ਕਮੇਟੀ ਦੇ ਵਿੱਚ ਜਿਹੜੇ ਬਹੁਤੇ ਮੈਂਬਰ ਨੇ ਉਹਨਾਂ ਦੇ ਉੱਤੇ ਸਿੰਘ ਸਾਹਿਬ ਨੇ ਆਪਣੇ ਫੈਸਲੇ ਸੁਣਾਏ ਹੋਏ ਨੇ ਜਾਂ ਫਿਰ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੀ ਸਜ਼ਾ ਲਾਈ ਹੋਈ ਹੈ, ਤੇ ਉਹਨਾਂ ਨੂੰ ਕੋਈ ਅਧਿਕਾਰ ਜਿਹੜਾ ਆ ਉਹ ਨਹੀਂ ਹੈ ਗਿਆਨੀ ਹਰਪ੍ਰੀਤ ਸਿੰਘ ਜਾਂ ਕਿਸੇ ਹੋਰ ਜਥੇਦਾਰ ਦੀ ਜਾਂਚ ਕਰਨ ਦਾ। ਔਰ ਇਹ ਵੀ ਇਤਰਾਜ਼ ਸੀਗਾ ਕਿ ਇਸ ਮਸਲੇ ਉੱਤੇ ਜਾਂ ਜਥੇਦਾਰ ਦੇ ਕਿਸੇ ਵੀ ਮਸਲੇ ਉੱਤੇ sgpc ਆਪਣੇ ਪੱਧਰ ਦੇ ਉੱਤੇ ਜਾਂਚ ਨਹੀਂ ਕਰਵਾ ਸਕਦੀ, ਇਹ ਅਖਤਿਆਰ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਹੈਗਾ। ਪਰ ਉਸ ਤੋਂ ਬਾਅਦ ਹੌਲੀ-ਹੌਲੀ ਕਰਕੇ ਇਹ ਮਾਮਲਾ ਡਿਲਿਊਟ ਹੁੰਦਾ ਵੀ ਨਜ਼ਰ ਆਇਆ ਕਿਤੇ ਨਾ ਕਿਤੇ, ਪਰ ਦੂਸਰੇ ਪਾਸੇ ਇਹਦੀ ਜਾਂਚ ਜਿਹੜੀ ਆ ਉਹ ਮੁਕੰਮਲ ਚੱਲਦੀ ਰਹੀ। ਹੁਣ ਜਾਂਚ ਦਾ ਸਮਾਂ ਪੂਰਾ ਹੋ ਚੁੱਕਿਆ ਹੈ। ਹਾਲਾਂਕਿ ਪਹਿਲਾਂ ਪੰਦਰਾਂ ਦਿਨ ਵਾਸਤੇ ਸਿੰਘ ਸਾਹਿਬ ਨੂੰ ਫਾਰਗ ਕੀਤਾ ਗਿਆ ਸੀਗਾ, ਸਾਈਡ ਤੇ ਕੀਤਾ ਗਿਆ ਸੀਗਾ, ਔਰ ਉਸ ਤੋਂ ਬਾਅਦ ਦੁਬਾਰਾ ਇੱਕ ਮਹੀਨਾ ਸਮਾਂ ਵਧਾ ਦਿੱਤਾ ਗਿਆ ਸੀ ਨਵੇਂ ਸਾਲ ਦੇ ਵਿੱਚ। ਹੁਣ ਉਹ ਸਮਾਂ ਵੀ ਕਹਿੰਦੇ ਪੂਰਾ ਹੋ ਗਿਆ ਹੋਇਆ। ਇਸ ਤੋਂ ਬਾਅਦ ਹੁਣ ਵੇਖਣ ਵਾਲੀ ਗੱਲ ਹੈ ਕਿ ਆਖਰ ਅਗਲਾ ਫੈਸਲਾ ਕੀ ਕੁਝ ਆਵੇਗਾ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀਆਂ ਮੁਸ਼ਕਲਾਂ ਕੀ ਵੱਧ ਸਕਦੀਆਂ ਨੇ ਕਿ ਨਹੀਂ ਵੱਧ ਸਕਦੀਆਂ ਨੇ, ਕਿਉਂਕਿ ਲਗਾਤਾਰ ਇਹ ਜਾਂਚ ਜਿਹੜੀ ਹੈ ਕਹਿੰਦੇ ਨਿਰੰਤਰ ਚੱਲਦੀ ਪਈ ਸੀ। ਹਾਲਾਂਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਇੱਕ ਵਾਰ ਸਟੈਂਡ ਵੀ ਲਿਆ ਸੀ ਕਿ ਜੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਫਾਰਗ ਕੀਤਾ ਜਾਵੇਗਾ, ਲਾਂਭੇ ਕੀਤਾ ਜਾਵੇਗਾ ਜਾਂ ਉਹ ਅਸਤੀਫਾ ਦੇਣਗੇ ਤਾਂ ਉਹਨਾਂ ਦੇ ਪੈਰਲਲ ਬਾਕੀ ਸਿੰਘ ਸਾਹਿਬ ਵੀ ਅਸਤੀਫਾ ਦੇਣਗੇ। ਪਰ ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਦਾ ਰੁਖ ਜਿਹੜਾ ਇਸ ਮਸਲੇ ਉੱਤੇ ਥੋੜ੍ਹਾ ਕਮਜ਼ੋਰ ਦਿਖਣਾ ਸ਼ੁਰੂ ਹੋ ਗਿਆ, ਸੀਨੀਅਰ ਪੱਤਰਕਾਰ ਇਹ ਦਾਅਵਾ ਕਰਦੇ ਆ। ਪਰ ਇਹਦੇ ਦਰਮਿਆਨ ਹੁਣ ਵੇਖਣ ਵਾਲੀ ਗੱਲ ਹੈ ਕਿ ਜਦੋਂ ਹੁਣ ਇਹ ਜਾਂਚ ਪੂਰੀ ਹੋ ਚੁੱਕੀ ਹੈ ਤੇ ਇਹ ਮਸਲਾ ਜ਼ਾਹਿਰਤਨ ਇੱਕ ਇਕੱਠ ਦੇ ਵਿੱਚ ਵਿਚਾਰਿਆ ਜਾਵੇਗਾ, ਮੀਟਿੰਗ ਦੌਰਾਨ ਵਿਚਾਰਿਆ ਜਾਵੇਗਾ, ਔਰ ਜਦੋਂ ਵਿਚਾਰਿਆ ਜਾਵੇਗਾ ਤੇ ਕਿਸ ਸਿੱਟੇ ਦੇ ਉੱਤੇ ਮੀਟਿੰਗ ਪਹੁੰਚਦੀ ਹੈ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਭਵਿੱਖ ਉਸ ਮੀਟਿੰਗ ਦੇ ਉੱਤੇ ਨਿਰਭਰ ਕਰੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।